ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਦਿਮਾਗ ਨੂੰ ਖੂਬ ਪੜ੍ਹਾਉਣਾ, ਬਹੁਤ ਪੜ੍ਹਾਉਣਾ ਦਿਮਾਗ ਨੂੰ, ਕਿਉਂਕਿ ਦਿਮਾਗ ਦਿਮਾਗ ਜੋ ਹੈ ਇਹ ਬੁੱਧ ਦਾ ਕਾਰਕ ਹੈ, ਮਤਲਬ ਤੁਹਾਨੂੰ ਚੰਗੀਆਂ ਚੰਗੀਆਂ ਪਲੈਨਿੰਗਾਂ ਦਿੰਦਾ। ਪੜ੍ਹਨਾ ਚਾਹੀਦਾ ਦਿਮਾਗ ਨਾਲ, ਸਮਝਣਾ ਚਾਹੀਦਾ ਦਿਮਾਗ ਨਾਲ, ਪਰ ਮਨ ਨੂੰ ਹਮੇਸ਼ਾ ਅਨਪੜ੍ਹ ਹੀ ਰੱਖਣਾ ਚਾਹੀਦਾ ਹੈ, ਕਿਉਂਕਿ ਮਨ ਅਗਰ ਪੜ੍ਹ ਗਿਆ ਨਾ ਤੇ ਇਹ ਵੀ ਭਾਵਨਾਵਾਂ ਦਾ ਬਿਜ਼ਨਸ ਕਰਨ ਲੱਗ ਜਾਏਗਾ, ਇਹ ਵੀ ਥੋੜ੍ਹਾ ਹਿਸਾਬ ਕਿਤਾਬ ਰੱਖਣ ਲੱਗ ਜਾਏਗਾ ਹਰ ਚੀਜ਼ ਦੇ ਵਿੱਚ। ਮਨ ਮਨ ਨੂੰ ਇਹ ਅਨਪੜ੍ਹਤਾ ਇਸ ਕਰਕੇ ਆ ਕਿ ਚਲੋ ਕੋਈ ਨਹੀਂ, ਕਿਸੇ ਨੇ ਕੀ ਕਰ ਦਿੱਤਾ, ਕਿਸੇ ਨੇ ਕਿਉਂ ਕਰ ਦਿੱਤਾ, ਕਿਸੇ ਨੇ ਕਿੱਥੇ ਹਰਟ ਕੀਤਾ, ਕਿਸੇ ਨੇ ਕੀ ਗੱਲ ਕੀਤੀ, ਉਸਨੂੰ ਉੱਥੇ ਹੀ ਛੱਡੋ ਤੇ ਮਿੱਟੀ ਪਾਓ। ਜੇ ਅਸੀਂ ਦਿਮਾਗ ਨਾਲ ਮਨ ਨੂੰ ਜੋੜ ਲਿਆ ਜਾਂ ਮਨ ਨਾਲ ਦਿਮਾਗ ਨੂੰ ਜੋੜ ਲਿਆ ਤਾਂ ਸਮਝੋ ਹਰ ਚੀਜ਼ ਵਿੱਚ ਫਿਰ ਅਸੀਂ ਇਹਨੇ ਇੱਦਾਂ ਕੀਤਾ ਸੀ ਤੇ ਮੈਂ ਕਿਉਂ ਨਾ ਕਰਾਂ, ਮੈਂ ਇੱਦਾਂ ਕੀਤਾ ਸੀ ਉਸ ਟਾਈਮ 'ਤੇ ਅਤੇ ਮੈਂ ਹੁਣ ਇਸ ਹੁਣ ਇਸ ਟਾਈਮ 'ਤੇ ਇਹ ਕਰਨਾ ਹੈ। ਮਤਲਬ ਕਿ ਅਸੀਂ ਮਨ ਦੇ ਵਿੱਚ ਉਹ ਚੀਜ਼ਾਂ ਰੱਖ ਲੈਂਦੇ ਹਾਂ ਜੋ ਅੱਗੇ ਜਾ ਕੇ ਸਾਨੂੰ ਸਾਡਾ ਬਦਲਾ ਵੀ ਜਿਹਨੂੰ ਕਹਿ ਦਿੰਦੇ ਹਾਂ ਆਪਾਂ ਕਈ ਵਾਰੀ, ਅਤੇ ਜੈਸੇ ਨੂੰ ਤੈਸਾ ਵੀ ਕਹਿ ਦਿੰਦੇ ਹਾਂ ਆਪਾਂ ਕਈ ਵਾਰੀ। ਕਈ ਕਹਾਵਤਾਂ ਨੇ ਜੋ ਸਾਡੇ ਮਨ ਵਿੱਚ ਚੱਲਦੀਆਂ ਨੇ ਅਤੇ ਉਸੇ ਹਿਸਾਬ ਨਾਲ ਅਸੀਂ ਮਨ ਨੂੰ ਪੜ੍ਹਾਉਂਦੇ ਵੀ ਹਾਂ। ਅਤੇ ਕਹਿਣ ਦਾ ਮਤਲਬ ਕੀ ਹੈ, ਪੜ੍ਹੋ, ਦੁਨੀਆਂਦਾਰੀ ਸਿੱਖੋ, ਸਿੱਖਣੀ ਚਾਹੀਦੀ ਹੈ, ਕੰਮ ਆਉਂਦੀ ਹੈ। ਦੁਨੀਆਂਦਾਰੀ ਨਾਲ ਦੁਨੀਆ ਮੁਤਾਬਕ ਚੱਲਣਾ ਚਾਹੀਦਾ ਹੈ। ਉਹ ਕਹਿੰਦੇ ਆ ਨਾ, ਜੇ ਹੱਕ ਮਾਰਨਾ ਮਾੜਾ ਏ ਤਾਂ ਹੱਕ ਛੱਡਣਾ ਵੀ ਤਾਂ ਮਾੜਾ ਹੀ ਹੈ। ਇਹ ਕਿਹੜੀ ਕਿਤਾਬ 'ਚ ਲਿਖਿਆ ਵੀ ਚੱਲ ਕੋਈ ਨਾ, ਸਹੀ ਗੱਲ ਹੈ। ਅਤੇ ਪਰ ਜਿੱਥੇ ਆਪਣੇ ਹੋਣ, ਜਿੱਥੇ ਆਪਣਾ ਖੂਨ ਹੋਵੇ, ਉੱਥੇ ਜ਼ਿਆਦਾ ਚਾਲਾਂ ਚੱਲਣੀਆਂ ਵੀ ਨਹੀਂ ਚਾਹੀਦੀਆਂ, ਕਿਉਂਕਿ ਉਹ ਤਾਂ ਦਿਮਾਗ ਦੀਆਂ ਹੋ ਗਈਆਂ ਨਾ। ਇੱਕ ਬੜਾ ਵਧੀਆ ਸ਼ੇਅਰ ਸੀ, ਕਹਿੰਦਾ ਸ਼ਤਰੰਜ ਮੈਨੂੰ ਪਸੰਦ ਨਹੀਂ। ਕਹਿੰਦੇ ਕਿਉਂ? ਕਹਿੰਦਾ ਕਿਉਂਕਿ ਆਪਣਿਆਂ ਨਾਲ ਸ਼ਤਰੰਜ ਦੀ ਬਾਜੀ ਚੱਲਣਾ ਮੈਨੂੰ ਪਸੰਦ ਨਹੀਂ ਹੈ, ਹੈ ਨਾ, ਅਤੇ ਦੂਜੇ ਨਾਲ ਮੈਂ ਬਾਜੀ ਚਲਾਉਂਦਾ ਹੀ ਨਹੀਂ। ਸਮਝ ਗਏ ਨਾ? ਕਿਉਂਕਿ ਜਿਹਨਾਂ ਨਾਲ ਲੈਣਾ ਦੇਣਾ ਨਹੀਂ ਹੈ ਉਹਦੇ ਨਾਲ ਦਿਮਾਗ ਕਿਉਂ ਖਰਾਬ ਕਰਨਾ, ਅਤੇ ਜਿਨ੍ਹਾਂ ਨਾਲ ਦਿਮਾਗ ਖਰਾਬ ਕਰਨਾ ਅਤੇ ਉਹਨਾਂ ਨਾਲ ਸਾਨੂੰ ਪਸੰਦ ਹੀ ਨਹੀਂ ਹੈ ਕਿ ਚਾਲਾਂ ਚੱਲੀਆਂ ਜਾਣ। ਇਹ ਵੀ ਇੱਕ ਜੇ ਸਮਝਾਈਏ ਤਾਂ ਸਮਝਣ ਵਾਲੀ ਗੱਲ ਹੀ ਹੁੰਦੀ ਹੈ। ਪਰ ਗੱਲ ਕੀ ਹੈ ਕਿ ਅਸੀਂ ਹਰ ਜਗ੍ਹਾ 'ਤੇ ਨਾ, ਹਰ ਜਗ੍ਹਾ 'ਤੇ ਹਰ ਜਗ੍ਹਾ 'ਤੇ ਆਪਣਾ ਦਿਮਾਗ ਹੀ ਚਲਾਉਂਦੇ ਹਾਂ। ਚਲੋ ਚਲਾਉਣਾ ਚਾਹੀਦਾ ਏ, ਪਰ ਕੁਝ ਚੀਜ਼ਾਂ 'ਤੇ ਸਿਰਫ ਉੱਥੇ ਚੀਜ਼ਾਂ ਉਨੀਆਂ ਕੋਈ ਜਿੱਥੇ ਸਾਨੂੰ ਲੱਗੇ ਕਿ ਜਿੰਨੀ ਕੁ ਜ਼ਰੂਰਤ ਹੈ ਜਾਂ ਜਿੰਨਾ ਕੁ ਕੀ ਗੱਲ ਹੈ ਉਹੀ ਕਰਨੀ ਚਾਹੀਦੀ ਹੈ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਹੀ ਦੇ ਦਿੰਦੀ ਹਾਂ। ਕਿਸੇ ਨੇ ਕਿਹਾ ਜੀ ਸਿਰ ਢੱਕ ਕੇ ਰੱਖਿਆ ਕਰੋ। ਦੱਸੋ ਹੁਣ ਇਹਦਾ ਕੋਈ ਕੀ ਜਵਾਬ ਦੇਵੇ? ਹੁਣ ਤੁਸੀਂ ਆਪ ਹੀ ਸੋਚੋ ਜਰਾ ਭਲਾ, ਇਹਦਾ ਕੋਈ ਕੀ ਜਵਾਬ ਦੇਵੇ ਕਿ ਸਿਰ ਢੱਕ ਕੇ ਰੱਖਿਆ ਕਰੋ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਸਿਰ ਨੰਗੇ ਨਾਲ ਕੀ ਪ੍ਰੋਬਲਮ ਹੈ ਅਤੇ ਸਿਰ ਢੱਕੇ ਨਾਲ ਕੀ ਪ੍ਰੋਬਲਮ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਵੈਸੇ ਤਾਂ ਇਹਦੇ 'ਚ ਦੱਸਣ ਦੀ ਜ਼ਰੂਰਤ ਨਹੀਂ ਹੈ, ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੈ ਕਿ ਹਰ ਕਿਸੇ ਦੀ ਆਪਣੀ ਜ਼ਿੰਦਗੀ ਹੈ, ਹਰ ਕਿਸੇ ਦੇ ਆਪਣੇ ਕੰਮ ਨੇ, ਹਰ ਕਿਸੇ ਦੇ ਆਪਣੇ ਕਰਮ ਨੇ। ਕੋਈ ਇੱਥੇ ਤੱਕ ਢਕਿਆ ਹੈ, ਕੋਈ ਇੱਥੇ ਤੱਕ ਢਕਿਆ ਜਾਂ ਕਿੱਥੇ ਤੱਕ ਢਕਿਆ, ਉਹ ਅਗਲੇ ਦੀ ਆਪਣੀ ਪਰਸਨਲ ਲਾਈਫ ਹੈ। ਦੂਜੇ ਨੂੰ ਦੂਜੇ ਦੀ ਕਿਸੇ ਵੀ ਪਰਸਨਲ ਚੀਜ਼ ਵਿੱਚ ਇੰਟਰਫੇਰੈਂਸ ਕਰਨਾ ਹੀ ਨਹੀਂ ਚਾਹੀਦਾ। ਗੱਲ ਜਿਹੜੀ ਹੁੰਦੀ ਆ, ਗੱਲ ਉਨੀ ਕੁ ਹੀ ਕਰਨੀ ਚਾਹੀਦੀ ਆ, ਗੱਲ ਉਨੀ ਕੁ ਹੀ ਸੁਣਨੀ ਚਾਹੀਦੀ ਆ। ਗੱਲ ਜੋ ਚੀਜ਼ ਅਸੀਂ ਸੁਣਨ ਲਈ ਬੈਠੇ ਹਾਂ, ਸਾਡਾ ਧਿਆਨ ਉਸ ਵੱਲ ਹੋਣਾ ਚਾਹੀਦਾ। ਸਿਰ ਢੱਕਣਾ ਚਾਹੀਦਾ ਜਾਂ ਕੀ ਕਰਨਾ ਚਾਹੀਦਾ। ਮੈਨੂੰ ਤਾਂ ਇਹਦਾ ਲੌਜਿਕ ਵੀ ਨਹੀਂ ਸਮਝ ਆਇਆ ਕਿ ਕਿਉਂ ਬਈ। ਜੇ ਆਪਾਂ ਦੇਖੀਏ ਕਿ ਹੁਣ ਮੈਨੂੰ, ਮੈਂ ਤੁਹਾਨੂੰ ਸਹੀ ਦੱਸਾਂ ਨਾ, ਇਸ ਚੀਜ਼ ਦਾ ਮੈਨੂੰ ਕੁਛ ਵੀ ਨਹੀਂ ਸਮਝ ਆਉਂਦੀ, ਪਰ ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਕਹੂੰਗੀ ਕਿ ਮੈਂ ਇੱਕ ਅੱਗੇ ਵੀ ਵੀਡੀਓ 'ਚ ਦੱਸਿਆ ਸੀ ਕਿ ਇੱਜ਼ਤ ਅਤੇ ਰਿਸਪੈਕਟ ਸਿਰਫ ਅੱਖਾਂ 'ਚ ਹੁੰਦੀ ਆ। ਸੱਚ ਜਾਣਿਓ, ਇੱਜ਼ਤ ਅਤੇ ਰਿਸਪੈਕਟ ਤੁਹਾਨੂੰ ਅੱਖਾਂ ਤੋਂ ਨਜ਼ਰ ਆ ਜਾਊਗੀ, ਨਾ ਸਿਰ ਢੱਕਣ ਨਾਲ, ਨਾ ਕੱਪੜਿਆਂ ਨਾਲ, ਨਾ ਦਿਖਾਵੇ 'ਚ। ਨਾ ਇੱਜ਼ਤ ਮਿਲੀ ਆ ਅਤੇ ਨਾ ਕਦੇ ਮਿਲਦੀ ਹੈ। ਪਹਿਲਾਂ ਉੱਤੋਂ ਤਾਂ ਪੈਰੀਂ ਹੱਥ ਲਾਈ ਜਾਓ ਅਤੇ ਵਿੱਚ ਜ਼ੁਬਾਨ ਤੋਂ ਅਗਲੇ ਨੂੰ ਕੰਜਰ ਕੁੱਤਾ ਦੱਸੀ ਜਾਓ ਅਤੇ ਇੱਥੇ ਤੱਕ ਘੁੰਡ ਕੱਢਿਆ ਹੋਵੇ ਅਤੇ ਪੂਰੀ ਤਰ੍ਹਾਂ ਨਾਲ ਜ਼ੁਬਾਨ ਦਾ ਪਤਾ ਨਹੀਂ ਕਿ ਕਦੋਂ ਕਿਸੇ ਨਾਲ ਕੀ ਬੋਲਣਾ ਅਤੇ ਉਹ ਕਾਹਦੀਆਂ ਇੱਜ਼ਤਾਂ ਨੇ ਅਤੇ ਕਾਹਦਾ ਕੀ ਹੈ। ਕਹਿਣ ਦਾ ਮਤਲਬ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਹੀ ਦਿੱਤੀ ਆ ਕਿ ਸ਼ਰਮ ਅਤੇ ਇੱਜ਼ਤ ਇਹ ਅੱਖਾਂ 'ਚ ਹੀ ਹੈ ਅਤੇ ਤੁਹਾਡੀ ਜ਼ੁਬਾਨ 'ਚ ਹੀ ਹੈ, ਸ਼ਬਦਾਂ ਦੇ ਕੰਟਰੋਲ 'ਚ ਹੀ ਹੈ, ਹਰ ਚੀਜ਼ 'ਚ ਹੈ। ਪਰ ਜਿੱਥੇ ਦੇਖਿਆ ਜਾਵੇ ਕਿ ਜੋ, ਚਲੋ ਵੈਸੇ ਤਾਂ ਇੱਕ ਗੱਲ ਮੁੱਕਦੀ ਗੱਲ ਇਹ ਆ ਕਿ ਜਿਹਦੇ ਕੋਲ ਜੋ ਹੈ, ਜਿਸ ਤਰ੍ਹਾਂ ਦੀ ਅਗਲੇ ਦੀ ਸੋਚ ਹੈ, ਉੱਦਾਂ ਦਾ ਅਗਲੇ ਨੇ ਕਿਸੇ ਨੂੰ ਕੁਛ ਕਹਿ ਦੇਣਾ। ਵੈਸੇ ਬੜੇ ਵਧੀਆ ਤੁਹਾਡੇ ਕੁਐਸਚਨ ਨੇ ਅਤੇ ਦੋ ਤਿੰਨ ਦਾ ਅੱਜ ਮੈਂ ਤੁਹਾਨੂੰ ਜਵਾਬ ਵੀ ਦੇਣਾ ਹੈ ਕਿ ਕਿਸੇ ਨੇ ਪੁੱਛਿਆ ਸ਼ਰਾਬ ਛਡਾਉਣ ਬਾਰੇ, ਸ਼ਰਾਬ ਪੀਂਦੇ ਆ, ਹੈ ਨਾ। ਇੱਕ ਬੜੀ ਵਧੀਆ ਗੱਲ ਸੀ, ਕਹਿੰਦੇ ਜ਼ਰੂਰਤ ਪੈਣ 'ਤੇ ਬਹਾਨਾ, ਜ਼ਰੂਰਤ ਪੈਣ 'ਤੇ ਬਹਾਨਾ ਅਤੇ ਬੁਰੇ ਵਕਤ ਵਿੱਚ ਤਾਨਾ, ਕੋਈ ਕਿੰਨਾ ਵੀ ਆਪਣਾ ਹੋਵੇ ਮਾਰ ਹੀ ਜਾਂਦਾ ਹੈ। ਸਮਝ ਗਏ ਨਾ ਤੁਸੀਂ? ਤਾਂ ਕੀ ਹੈ ਕਿ ਵਕਤ ਕਿੱਦਾਂ ਦਾ ਵੀ ਹੈ, ਕੌਣ ਕਿਸ ਤਰ੍ਹਾਂ ਦਾ ਹੈ, ਕਿਵੇਂ ਹੈ, ਹਰ ਕੋਈ ਆਪਣੇ ਕਰਮ ਭੋਗ ਰਿਹਾ, ਹਰ ਚੀਜ਼ ਆਪਣੀ ਕਰ ਰਿਹਾ। ਕੌਣ ਕੀ ਕਿਸ ਬਾਰੇ ਕੀ ਸੋਚਦਾ ਹੈ, ਪਹਿਲੀ ਗੱਲ ਤਾਂ ਆਪਣਾ ਕੰਮ ਹੈ ਨਹੀਂ ਹੈ, ਹੈ ਨਾ। ਸੋਚ ਹਰ ਕਿਸੇ ਦੀ ਕੁਦਰਤ ਨੇ ਅਲੱਗ-ਅਲੱਗ ਦਿੱਤੀ ਹੈ, ਪਰ ਦੁਨੀਆਂਦਾਰੀ ਦੇ ਵਿੱਚ ਦਿਖਾਵੇ ਦੀਆਂ ਚੀਜ਼ਾਂ ਪਤਾ ਨਹੀਂ ਕਿਉਂ ਲੋਕਾਂ ਨੂੰ ਇਹ ਲੱਗਦਾ ਏ ਕਿ ਆਹ ਇੱਦਾਂ ਏ ਅਤੇ ਇਸ ਕਰਕੇ ਇਹ ਬਹੁਤ ਵਧੀਆ ਏ, ਉਹਨੇ ਐ ਨਹੀਂ ਕੀਤਾ ਹੋਇਆ ਅਤੇ ਇਸ ਕਰਕੇ ਘਟੇ, ਯਾਨੀ ਕਿ ਅਸੀਂ ਦੂਸਰੇ ਦੇ ਪਹਿਰਾਵੇ ਤੋਂ ਅਗਲੇ ਦਾ ਕਰੈਕਟਰ ਬਿਆਨ ਕਰ ਦਿੰਦੇ ਹਾਂ, ਹੈ ਨਾ। ਤੁਸੀਂ ਸਮਝ ਗਏ ਨਾ? ਕਿਉਂ ਸਫਾਈਆਂ ਦੇਣੀਆਂ ਨੇ ਕਿ ਅੱਜ ਅਸੀਂ ਇੱਦਾਂ ਸੀ, ਇਸ ਕਰਕੇ ਆਹ ਨਹੀਂ ਲਿਆ, ਇਸ ਕਰਕੇ ਅਸੀਂ ਆ ਇਸ ਕਰਕੇ ਸੀ, ਇਸ ਕਰਕੇ ਅਸੀਂ ਆਹ ਲੈ ਲਿਆ। ਸਮਝਦਾਰ ਹੋ ਤੁਸੀਂ ਤੇ ਸਭ ਸਮਝ ਗਏ ਹੋ। ਅਤੇ ਬਾਕੀ ਜੋ ਮਤਲਬ ਠੀਕ ਹੈ, ਜਿੱਦਾਂ ਜਿਸ ਨੂੰ ਕੰਫਰਟੇਬਲ ਲੱਗਦਾ ਉਸ ਤਰ੍ਹਾਂ ਹੀ ਵਧੀਆ ਹੈ। ਬਾਕੀ ਹਰ ਕਿਸੇ ਦੀ ਆਪਣੀ ਸੋਚ, ਆਪਣਾ ਕੰਮ, ਆਪਣਾ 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 ਜੋ ਵੀ ਹੈ। ਆਪਾਂ ਤਾਂ ਸਿਰਫ ਇਹ ਗੱਲ ਕੀਤੀ ਸੀ ਕਿ ਅਸੀਂ ਇੱਕ ਐਵੇਂ ਐਵੇਂ ਕਹਿੰਦੇ ਆ ਨਾ ਹੁਣ। ਤੇ ਚਲੋ ਹੁਣ ਆਪਾਂ ਅੱਜ ਗੱਲ ਕਰਨੀ ਹੈ ਉਨੱਤੀ ਜਨਵਰੀ ਵੀਹ ਸੌ ਪੱਚੀ, ਦਿਨ ਬੁੱਧਵਾਰ ਦੀ, ਮੱਸਿਆ ਦਾ ਦਿਨ ਹੈ ਅੱਜ। ਅੱਛਾ, ਅੱਜ ਦੀ ਮੱਸਿਆ ਦਾ ਸੁਣ ਲਓ। ਅੱਜ ਮੱਸਿਆ ਜੋ ਹੈ, ਇਸ ਨੂੰ ਇਸ ਮਾਘ ਮਹੀਨੇ ਦੀ ਜੋ ਮੱਸਿਆ ਹੈ, ਇਸ ਨੂੰ ਕੁੰਭ ਮਹਾਪੁਰਬ ਕਿਹਾ ਜਾਂਦਾ ਹੈ। ਕੁੰਭ ਮਹਾਪਰਵ ਹੈ ਅੱਜ। ਕੁੰਭ ਤੇ ਹੁਣ ਦੇਖੋ ਤੁਸੀਂ ਇੰਨਾ ਰਸ਼, ਇੰਨਾ ਰਸ਼ ਕਿ ਪੁੱਛੋ ਨਾ। ਹਰ ਕਿਸੇ ਨੇ ਆਪਣੇ ਪਾਪ ਧੋਣੇ ਨੇ। ਜੇ ਨਦੀਆਂ ਵਿੱਚ ਨਹਾਉਣ ਨਾਲ ਪਾਪ ਧੁੱਪਦੇ ਆ ਤੇ ਇਹਦਾ ਲੌਜਿਕ ਤੁਸੀਂ ਸਮਝਦੇ ਹੀ ਹੋ ਕਿ ਜਿਹੜੇ ਸਮੁੰਦਰ 'ਚ ਛੋਟੇ ਛੋਟੇ ਜੀਵ ਜੰਤੂ ਨੇ, ਸਭ ਜੋ ਨੇ ਪਵਿੱਤਰ ਨੇ, ਇਹਦਾ ਮਤਲਬ ਹੈ ਨਾ, ਤੇ ਚੱਕ ਕੇ ਖਾ ਜਾਓ ਉਹਨਾਂ ਨੂੰ, ਹੱਦ ਹੀ ਹੋਈ ਪਈ ਆ। ਚਲੋ ਕੋਈ ਨਹੀਂ, ਪਰ ਧਾਰਮਿਕ ਸਥਾਨ 'ਤੇ ਇਸ਼ਨਾਨ ਕਰਨਾ ਮੱਸਿਆ ਦਾ ਮਤਲਬ ਬੜਾ ਸ਼ੁਭ ਮੰਨਿਆ ਜਾਂਦਾ। ਕਿਸੇ ਵੀ ਧਾਰਮ ਧਾਰਮਿਕ ਸਥਾਨ 'ਤੇ ਇਸ਼ਨਾਨ ਪਤਾ ਕਿਉਂ ਸ਼ੁਭ ਮੰਨਿਆ ਜਾਂਦਾ? ਕਿਉਂਕਿ ਉੱਥੇ ਇੱਕ ਐਨਰਜੀ ਇੱਦਾਂ ਦੀ ਆ ਉੱਥੇ। ਜਿੱਦਾਂ ਹੁਣ ਆਪਾਂ ਹਰਿਮੰਦਰ ਸਾਹਿਬ ਇਸ਼ਨਾਨ ਕਰਦੇ ਹਾਂ, ਉੱਥੇ ਦੇਖੋ ਚੌਵੀ ਘੰਟੇ ਕੀਰਤਨ, ਪਰਮਾਤਮਾ ਦਾ ਨਾਮ ਲਿਆ ਜਾਂਦਾ। ਕਈ ਲੋਕ ਉੱਥੇ ਆ ਕੇ ਆਪਣੀ ਐਨਰਜੀ ਵਧੀਆ ਵਧੀਆ ਪਰਮਾਤਮਾ ਦਾ ਨਾਮ ਲੈਂਦੇ ਆ। ਚਲੋ ਆਪਾਂ ਇਸ ਕਰਕੇ ਕਹਿ ਦਿੰਦੇ ਹਾਂ ਕਿ ਧਾਰਮਿਕ ਸਥਾਨ 'ਤੇ ਨਦੀਆਂ ਦਾ ਜਲ ਪਵਿੱਤਰ ਹੈ। ਜਲ ਸਾਰਾ ਹੀ ਪਵਿੱਤਰ ਹੈ। ਜੋ ਧਰਤੀ ਦੇ ਨੀਚੇ ਤੇ ਜੋ ਕੁਦਰਤ ਨੇ ਉਹ ਜਲ ਹੈ, ਉਹ ਚੰਦਰ ਹੈ, ਉਹ ਪਵਿੱਤਰ ਹੀ ਹੈ। ਜਿਸ ਨਾਲ ਇਨਸਾਨ ਦੀ ਪਿਆਸ ਬੁਝਦੀ ਹੈ, ਉਹ ਪਵਿੱਤਰ ਹੀ ਹੈ, ਹੈ ਨਾ। ਪਾਣੀ ਦੇ ਛਿੱਟੇ ਅੱਖਾਂ 'ਤੇ ਮਾਰੋ, ਭਾਵੇਂ ਧਾਰਮਿਕ ਜਲ ਘਰ ਵਿੱਚ ਪਿਆ ਹੋਵੇ, ਉਸ ਨਾਲ ਵੀ ਤੁਸੀਂ ਇਸ਼ਨਾਨ ਕਰ ਸਕਦੇ ਹੋ ਜੇ ਨਹੀਂ ਕਿਤੇ ਜਾ ਸਕਦੇ, ਠੀਕ ਹੈ। ਅਤੇ ਅੱਜ ਦੇ ਦਿਨ ਜੋ ਮੱਸਿਆ ਦਾ ਪੱਖ ਹੈ, ਸ਼ਾਮ ਨੂੰ ਛੇ ਵੱਜ ਕੇ ਸੱਤ ਮਿੰਟ ਤੱਕ ਰਹਿਣਾ। ਮੱਸਿਆ ਦਾ ਪੱਖ ਸ਼ਾਮ ਨੂੰ ਛੇ ਵੱਜ ਕੇ ਸੱਤ ਮਿੰਟ ਤੱਕ ਤੇ ਉਸ ਤੋਂ ਬਾਅਦ ਚਾਨਣ ਪੱਖ ਸ਼ੁਰੂ ਹੋ ਜਾਏਗਾ। ਮੱਸਿਆ ਦਾ ਮਤਲਬ ਸੂਰਜ ਬੁੱਧ ਚੰਦਰ ਦੀ ਯੁਤੀ ਹੈ ਨਾ, ਤੇ ਮਤਲਬ ਸੂਰਜ ਦੇ ਨਾਲ ਚੰਦਰਮਾ ਬੈਠਣਾ ਤੇ ਚੰਦਰ ਮਹਾਰਾਜ ਜੋ ਸ਼ਰਵਣ ਨਕਸ਼ਤਰ ਵਿੱਚ, ਚੰਦਰਮਾ ਸ਼ਰਵਣ ਨਕਸ਼ਤਰ ਵਿੱਚ ਰਹਿਣਗੇ ਤੇ ਸਵੇਰੇ ਅੱਠ ਵੱਜ ਕੇ ਇੱਕੀ ਮਿੰਟ ਤੱਕ ਬੁੱਧਵਾਰ ਵਾਲੇ ਦਿਨ ਸਵੇਰੇ ਅੱਠ ਵੱਜ ਕੇ ਇੱਕੀ ਮਿੰਟ ਤੱਕ ਉੱਤਰਾਸਾੜਾ ਨਕਸ਼ਤਰ ਤੇ ਉਸ ਤੋਂ ਬਾਅਦ ਸ਼ਰਵਣ ਨਕਸ਼ਤਰ ਪੂਰਾ ਦਿਨ ਚੱਲਣਾ ਹੈ, ਠੀਕ ਹੈ। ਮਕਰ ਰਾਸ਼ੀ ਵਿੱਚ ਚੰਦਰਮਾ ਬੈਠੇ ਨੇ, ਸੂਰਜ ਕਿਉਂਕਿ ਮਕਰ ਰਾਸ਼ੀ 'ਚ ਹੈ, ਇਸ ਕਰਕੇ ਕੀ ਪ੍ਰਭਾਵ ਪਵੇਗਾ ਇਸ ਮੱਸਿਆ ਤੇ ਖਾਸ ਤੁਸੀਂ ਕੀ ਕਰਨਾ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਇੱਕ ਤਾਂ ਸ਼ਨੀ ਦੇ ਘਰ ਸੂਰਜ, ਉੱਪਰ 'ਚ ਸ਼ਨੀ ਦੇ ਘਰ ਚੰਦਰ, ਸੂਰਜ ਚੰਦਰ ਦੀ ਯੁਤੀ ਤੇ ਨਾਲ ਬੁੱਧ ਮਹਾਰਾਜ ਤੇ ਮੰਗਲ ਦੀ ਅੱਠਵੀਂ ਦ੍ਰਿਸ਼ਟੀ ਵੀ ਪੈ ਰਹੀ ਹੈ ਇਹਨਾਂ ਤਿੰਨ ਗ੍ਰਹਿਾਂ ਤੇ। ਤਾਂ ਇਸੇ ਕਰਕੇ ਜੋ ਹੈ ਇਹ ਸ਼ਨੀ ਦੇ ਘਰ ਸੂਰਜ ਹੋਣ ਕਰਕੇ, ਕਿਉਂਕਿ ਸੂਰਜ ਦਾ ਫਲ ਥੋੜ੍ਹਾ ਵਧੀਆ ਨਹੀਂ ਮੰਨਿਆ ਜਾਂਦਾ ਕਿ ਉਹ ਹਨੇਰੇ ਦੇ ਵਿੱਚ ਸੂਰਜ ਆਏਗਾ ਤਾਂ ਕਿਆ ਦੀ ਰੌਸ਼ਨੀ, ਕਹਿਣ ਦਾ ਇੱਕ ਲੌਜਿਕ ਹੀ ਹੈ। ਤਾਂ ਹੀ ਇਸ ਮਹੀਨੇ ਕਾਫੀ ਜ਼ਿਆਦਾ ਧਾਰਮਿਕ ਤੌਰ 'ਤੇ ਮਹੱਤਤਾ ਮੰਨੀ ਜਾਂਦੀ ਹੈ ਮਾਘ ਦੇ ਮਹੀਨੇ ਦੀ, ਹੈ ਨਾ। ਚਲੋ ਰਾਹੂ ਕਾਲ ਦਾ ਗੱਲ ਕਰ ਲਿਆ ਜੀ ਆਪਾਂ। ਅੱਜ ਦੇ ਦਿਨ ਰਾਹੂ ਕਾਲ ਦਾ ਟਾਈਮ ਬਾਰਾਂ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਰਹੇਗਾ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਦਸਵੇਂ ਸਥਾਨ ਵਿੱਚ ਸੂਰਜ ਚੰਦਰ ਦਾ ਯੋਗ। ਦਸਵਾਂ ਖਾਨਾ ਕਿਹਦਾ ਹੈ? ਦਸਵਾਂ ਖਾਨਾ ਸਾਡੇ ਕਰਮ ਸਥਾਨ ਦਾ ਹੈ, ਤਾਂ ਕੰਮਕਾਰ ਦਾ ਹੈ ਤੇ ਨਾਲ ਪਿਤਾ ਦਾ ਵੀ ਹੈ। ਤਾਂ ਸੂਰਜ, ਬੁੱਧ ਤੇ ਸਰਕਾਰ ਦਾ ਵੀ ਕਿਹਾ ਜਾਂਦਾ ਹੈ। ਸਰਕਾਰੀ ਤੌਰ ਤੇ ਨੌਕਰੀ ਕਰਨ ਵਾਲਿਆਂ ਲਈ ਇਹ ਮਹੀਨਾ ਅੱਛਾ, ਅੱਜ ਦਾ ਦਿਨ ਅੱਛਾ ਜਾਏਗਾ। ਨਾਲ ਹੀ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਰਾਤ ਨੂੰ ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ ਕਿਸੇ ਨੇ ਵੀ, ਖਾਸ ਤੌਰ ਤੇ ਮੇਸ਼ ਰਾਸ਼ੀ ਵਾਲਿਆਂ ਨੇ। ਸੂਰਜ ਚੰਦਰ ਦੀ ਯੁਤੀ ਹੈ, ਚੌਥੇ ਸਥਾਨ ਵਿੱਚ ਦਾ ਸ਼ੁਭ ਫਲ ਮਿਲੇ ਤਾਂ ਗੁੜ ਵਾਲੇ ਚੌਲ ਬਣਾ ਕੇ ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ। ਪੰਛੀਆਂ ਨੂੰ ਗੁੜ ਤੇ ਚਨਾ ਮਿਕਸ ਕਰਕੇ ਪੰਛੀਆਂ ਨੂੰ ਪਾ ਸਕਦੇ ਹੋ, ਤਾਂ ਇਹਦੇ ਨਾਲ ਬੁੱਧ ਚੰਦਰ ਦੀ ਯੁਤੀ ਦਾ ਸ਼ੁਭ ਪ੍ਰਭਾਵ ਮਿਲੇਗਾ। ਮੱਸਿਆ ਤੇ ਅੱਜ ਖਾਸ ਇੱਕ ਨਾਰੀਅਲ ਲਓ, ਜਲ ਪ੍ਰਵਾਹ ਕਰ ਦਿਓ। ਕਿਸੇ ਨੇ ਕਿਹਾ ਸੀ ਨਾਰੀਅਲ ਜਲ ਪ੍ਰਵਾਹ ਕਰਨਾ ਕੁਛ ਨਹੀਂ ਹੁੰਦਾ। ਸ਼ਨੀ ਦੇ ਘਰ ਸੂਰਜ ਹੈ, ਸ਼ਾਂਤ ਰਹੇਗਾ, ਹੋਰ ਕੁਝ ਨਹੀਂ ਹੈ। ਮੰਦਰ ਰੱਖ ਆਓ, ਨਹੀਂ ਰੱਖ ਸਕਦੇ ਕਿਸੇ ਨੂੰ ਦੇ ਦਿਓ, ਨਹੀਂ ਤਾਂ ਬੱਚਿਆਂ ਨੂੰ ਕੁਝ ਖਾਣ ਨੂੰ ਦੇ ਦਿਓ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਦੀ ਵੀ ਨੌਵੀਂ ਦ੍ਰਿਸ਼ਟੀ ਸੂਰਜ ਤੇ ਪੈ ਰਹੀ ਹੈ ਤੇ ਅੱਜ ਮੱਸਿਆ ਤੇ ਖਾਸ ਕਿਉਂਕਿ ਨੌਵੇਂ ਸਥਾਨ ਵਿੱਚ ਸੂਰਜ ਚੰਦਰ ਦੀ ਯੁਤੀ ਹੈ, ਤਾਂ ਅੱਜ ਮੱਸਿਆ ਵਾਲੇ ਦਿਨ ਤੁਸੀਂ ਮਾਘ ਦੇ ਮਹੀਨੇ ਦੀ ਮੱਸਿਆ ਤੇ ਧਾਰਮਿਕ ਸਥਾਨ ਤੇ ਲੰਗਰ ਵਿੱਚ ਆਟਾ ਦੇ ਸਕਦੇ ਹੋ, ਵਧੀਆ ਰਹੇਗਾ ਤੁਹਾਡੇ ਲਈ। ਕਿਉਂਕਿ ਕੇਤੂ ਵੀ ਪੰਜਵੇਂ ਸਥਾਨ ਵਿੱਚ ਹੈ, ਤਾਂ ਪੰਜ ਕੇਲੇ ਲੈ ਕੇ ਤੁਸੀਂ ਬੱਚਿਆਂ ਨੂੰ ਵੰਡੋ ਜਾਂ ਧਾਰਮਿਕ ਸਥਾਨ ਤੇ ਰੱਖੋ ਤਾਂ ਉਹ ਵੀ ਦਿੱਤੇ ਜਾਣਗੇ, ਤਾਂ ਵਧੀਆ। ਜ਼ਿਆਦਾ ਵੀ ਦੇ ਸਕਦੇ ਹੋ, ਵੈਸੇ ਪੰਜ ਜ਼ਿਆਦਾ ਨੇ ਕਿਉਂਕਿ ਕੇਤੂ ਦਾ ਫਲ ਵੀ ਸ਼ੁਭ ਹੋ ਜਾਏਗਾ। ਦੇਖਿਆ ਜਾਵੇ ਤਾਂ ਇੰਡਾਇਰੈਕਟ ਵੇ ਨਾਲ ਲੌਜੀਕ ਇਹ ਬਣਿਆ ਹੋਇਆ ਹੈ। ਬ੍ਰਹਿਸਪਤ ਦੀ ਨੌਵੀਂ ਦ੍ਰਿਸ਼ਟੀ ਸੂਰਜ ਚੰਦਰ ਬੁੱਧ ਤੇ ਪੈ ਰਹੀ ਹੈ, ਮੰਗਲ ਦੀ ਅੱਠਵੀਂ ਦ੍ਰਿਸ਼ਟੀ ਸੂਰਜ ਬੁੱਧ ਚੰਦਰ ਤੇ ਪੈ ਰਹੀ ਹੈ, ਕੇਤੂ ਦੀ ਪੰਜਵੀਂ ਦ੍ਰਿਸ਼ਟੀ ਸੂਰਜ ਬੁੱਧ ਚੰਦਰ ਤੇ ਪੈ ਰਹੀ ਹੈ। ਤਾਂ ਇਨਡਾਇਰੈਕਟ ਵੇ ਨਾਲ ਕਾਫੀ ਜ਼ਿਆਦਾ ਜੋ ਗ੍ਰਹਿ ਨੇ ਉਹ ਇਕੱਠੇ ਮਿਲ ਰਹੇ ਆ, ਜਿਸ ਕਰਕੇ ਇਹ ਜੋ ਮਹਾਪਰਵ ਜਿਹਨੂੰ ਆਪਾਂ ਕਹਿੰਦੇ ਆ, ਤਾਂ ਉਹ ਇਸ ਕਰਕੇ ਹੀ ਆ। ਤਾਂ ਅਗਰ ਕਿਸੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਨੌ ਘੁੱਟ ਪਾਣੀ ਦੇ ਵੀ ਪੀ ਲਓ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਥੋੜ੍ਹੀ ਸਿਹਤ ਢਿੱਲੀ, ਥੋੜ੍ਹਾ ਮਨ ਉਦਾਸ, ਥੋੜ੍ਹੀਆਂ ਪਰੇਸ਼ਾਨੀਆਂ, ਕਿਉਂਕਿ ਇਹ ਜੋ ਸੂਰਜ ਚੰਦਰ ਤੇ ਬੁੱਧ ਦਾ ਯੋਗ ਹੈ ਅੱਠਵੇਂ ਸਥਾਨ ਵਿੱਚ ਹੈ। ਪੇਟ ਸੰਬੰਧੀ ਥੋੜ੍ਹੀ ਬਹੁਤੀ ਪਰੇਸ਼ਾਨੀ ਤੁਹਾਨੂੰ ਰਹੇਗੀ। ਮੰਗਲ ਦੀ ਦ੍ਰਿਸ਼ਟੀ ਸੂਰਜ ਤੇ ਪੈ ਰਹੀ ਹੈ, ਗੁੱਸੇ ਤੇ ਕੰਟਰੋਲ ਰੱਖੋ, ਵਾਹਨ ਧਿਆਨ ਨਾਲ ਚਲਾਓ। ਕਿਸੇ ਆਲੇ ਦੁਆਲੇ ਰਿਸ਼ਤੇਦਾਰੀ ਵਿੱਚੋਂ ਕੋਈ ਖਬਰ ਮਨ ਨੂੰ ਡਿਸਟਰਬ ਕਰ ਸਕਦੀ ਆ। ਰਾਤ ਨੂੰ ਦੁੱਧ ਦਾ ਸੇਵਨ ਨਾ ਕਰੋ ਤੇ ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ। ਜ਼ਿਆਦਾ ਜ਼ਰੂਰੀ ਨਾ ਹੋਵੇ ਤਾਂ ਯਾਤਰਾ ਟਾਲੋ, ਪਰ ਕਿਉਂਕਿ ਚੰਦਰ ਦਾ ਨਕਸ਼ਤਰ ਹੈ ਤਾਂ ਮੱਥੇ ਤੇ ਦੁੱਧ ਵੀ ਲਾ ਲਓ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਸੱਤਵੇਂ ਸਥਾਨ ਵਿੱਚ ਚੰਦਰ ਦਾ ਨਕਸ਼ਤਰ ਵਧੀਆ ਹੈ ਤੁਹਾਡੇ ਲਈ, ਦਿਨ ਅੱਛਾ ਜਾਏਗਾ, ਇਮੋਸ਼ਨਲ ਰਹੋਗੇ, ਕੰਮਕਾਰ ਦੀ ਭੱਜ ਨੱਠ ਬਣੀ ਰਹੇਗੀ, ਸ਼ਾਪਿੰਗ ਵੀ ਕਰੋਗੇ, ਤਾਂ ਘਰੇਲੂ ਕੰਮਾਂ ਲਈ ਵੀ ਇਹ ਦਿਨ ਵਧੀਆ ਜਾਣ ਵਾਲਾ ਤੁਹਾਡਾ। ਬਸ ਕੋਸ਼ਿਸ਼ ਇਹ ਕਰਨੀ ਹੈ ਕਿ ਸੂਰਜ ਬੁੱਧ ਚੰਦਰ ਦੀ ਯੁਤੀ ਸੱਤਵੇਂ ਸਥਾਨ ਵਿੱਚ ਹੈ ਤਾਂ ਜੀਵਨ ਸਾਥੀ ਨਾਲ ਸੰਬੰਧਾਂ 'ਚ ਸੁਧਾਰ ਲਈ ਯਤਨ ਕਰਨੇ ਆ, ਨਾ ਕਿ ਵਿਗਾੜਨ ਲਈ ਕੋਈ ਪਰੇਸ਼ਾਨੀ ਕਰਨੀ ਆ। ਤਾਂ ਮੱਸਿਆ ਤੇ ਤੁਸੀਂ ਕੀ ਕਰਨਾ ਹੈ, ਚੌਲ ਲੈ ਕੇ ਧਾਰਮਿਕ ਸਥਾਨ ਤੇ ਲੰਗਰ 'ਚ ਦੇ ਸਕਦੇ ਹੋ ਜਾਂ ਹਰੀਆਂ ਸਬਜ਼ੀਆਂ ਲੰਗਰ 'ਚ ਦੇਣੀਆਂ ਵੀ ਤੁਹਾਡੇ ਲਈ ਸ਼ੁਭਤਾ ਦੇਣਗੀਆਂ। ਲਿਓ ਯਾਨੀ ਸਿੰਘ ਰਾਸ਼ੀ ਵਾਲਿਆਂ ਨੇ ਅੱਜ ਮੱਸਿਆ ਦੇ ਦਿਨ ਤੇ ਤੁਸੀਂ, ਕਿਉਂਕਿ ਸੂਰਜ ਅੱਠ ਛੇਵੇਂ ਸਥਾਨ ਵਿੱਚ ਹੈ, ਤਾਂ ਸਤਨਾਜਾ ਲੈ ਕੇ ਧਾਰਮਿਕ ਸਥਾਨ ਤੇ ਰੱਖੋ ਜਾਂ ਗਊਸ਼ਾਲਾ ਵੀ ਸਤਨਾਜਾ ਤੁਸੀਂ ਪਾ ਸਕਦੇ ਹੋ। ਸੂਰਜ ਦੀ ਐਨਰਜੀ ਨੂੰ ਸ਼ੁਭ ਕਰਨ ਲਈ ਸਭ ਤੋਂ ਵਧੀਆ ਉਪਾਅ ਤੁਹਾਨੂੰ ਮੱਸਿਆ ਦਾ ਦੱਸਦੀ ਹਾਂ। ਬਾਂਦਰਾਂ ਨੂੰ ਕੁਝ ਨਾ ਕੁਝ ਪਾਓਗੇ ਤਾਂ ਸੂਰਜ ਹਮੇਸ਼ਾ ਸ਼ੁਭ ਫਲ ਦਿੰਦਾ ਹੈ। ਜਿਨ੍ਹਾਂ ਨੂੰ ਵੀ ਲੱਗਦਾ ਸੂਰਜ ਖਰਾਬ ਹੈ ਤਾਂ ਬਾਂਦਰਾਂ ਨੂੰ ਖਾਣਾ ਪਾ ਸਕਦੇ ਹੋ, ਪਰ ਅੱਜ ਮੱਸਿਆ ਤੇ ਤੁਹਾਡੇ ਲਈ ਇਹੀ ਉਪਾਅ ਅਗਰ ਤੁਸੀਂ ਕਰ ਸਕਦੇ ਹੋ ਤਾਂ ਜ਼ਰੂਰ ਕਰੋ, ਨਹੀਂ ਤਾਂ ਕਣਕ ਤੇ ਗੁੜ ਦੇ ਲੱਡੂ ਬਣਾ ਕੇ ਬੱਚਿਆਂ ਨੂੰ ਖਿਲਾ ਦਿਓ।
ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਜੋ ਪੰਜਵੇਂ ਸਥਾਨ ਵਿੱਚ ਸੂਰਜ, ਬੁੱਧ ਤੇ ਚੰਦਰ ਦੀ ਯੁਤੀ, ਹਰ ਕੰਮ ਨੂੰ ਡਿਲੇ ਕਰਨਾ ਚੰਗੀ ਗੱਲ ਨਹੀਂ ਹੈ। ਆਪਣੀ ਸੋਚ ਨੂੰ ਅੱਛੀ ਰੱਖੋ। ਪੇਟ 'ਚ ਥੋੜ੍ਹੀ ਬਹੁਤੀ ਗਰਮੀ ਜ਼ਿਆਦਾ ਲੱਗ ਰਹੀ ਹੈ ਤੁਹਾਨੂੰ ਤਾਂ ਖੂਬ ਸਾਰਾ ਪਾਣੀ ਪੀਓ ਤੇ ਖੂਬ ਸਾਰਾ ਪਾਣੀ ਪੀ ਕੇ, ਯਾਨੀ ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰਨੀ ਹੈ। ਮਿਸ਼ਰੀ ਤੇ ਚੌਲ ਤੁਸੀਂ ਅੱਜ ਜਲ ਪ੍ਰਵਾਹ ਕਰ ਸਕਦੇ ਹੋ ਅੱਜ ਮੱਸਿਆ ਤੇ, ਬਸ ਇਹੀ ਤੁਹਾਡਾ ਖਾਸ ਉਪਾਅ ਹੈ, ਕਿਉਂਕਿ ਕੇਤੂ ਦੀ ਪੰਜਵੀਂ ਦ੍ਰਿਸ਼ਟੀ ਚੰਦਰ ਕੇਤੂ ਤੇ ਪੈ ਰਹੀ ਹੈ ਤਾਂ ਮਾਤਾ ਦੇ ਥੋੜ੍ਹਾ ਜੋੜਾਂ 'ਚ ਦਰਦ ਤੇ ਉਹਨਾਂ ਨੂੰ ਸਿਹਤ ਦੀ ਪ੍ਰੋਬਲਮ ਰਹੇਗੀ, ਤਾਂ ਉਹਦੇ ਲਈ ਤੁਸੀਂ ਕੀ ਕਰਨਾ, ਚੱਲਦੇ ਪਾਣੀ ਵਿੱਚ ਬਸ ਮਿਸ਼ਰੀ ਚੌਲ ਹੀ ਕਰਨੇ ਆ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਸ਼ਰਵਣ ਨਕਸ਼ਤਰ ਤੇ ਅੱਜ ਦੇ ਦਿਨ ਸੂਰਜ, ਬੁੱਧ ਤੇ ਚੰਦਰ ਜੋ ਚੌਥੇ ਸਥਾਨ ਵਿੱਚ ਚੱਲ ਰਹੇ ਨੇ, ਥੋੜ੍ਹੀ ਉਤਾਵਲਾਪਨ, ਬੇਚੈਨੀ ਤੇ ਤੁਹਾਨੂੰ ਦੇ ਰਹੇ ਆ, ਥੋੜ੍ਹੀ ਪੇਟ ਸੰਬੰਧੀ ਪਰੇਸ਼ਾਨੀ ਵੀ ਦੇ ਰਹੇ ਆ, ਪਰ ਕੋਸ਼ਿਸ਼ ਇਹ ਕਰਨੀ ਹੈ ਤੁਲਾ ਲਗਨ ਤੇ ਤੁਲਾ ਰਾਸ਼ੀ ਵਾਲਿਆਂ ਨੇ, ਕਿਉਂਕਿ ਉੱਚ ਦਾ ਸ਼ੁੱਕਰ ਚੱਲ ਰਿਹਾ, ਉਹ ਵੀ ਛੇਵੇਂ ਸਥਾਨ ਵਿੱਚ ਹੈ ਤੁਹਾਡੀ ਰਾਸ਼ੀ ਤੋਂ, ਪਰ ਤੁਹਾਡੇ ਲਈ ਵਧੀਆ ਹੀ ਆ। ਬਸ ਸਰਕਾਰੀ ਤੇ ਗੈਰ ਸਰਕਾਰੀ ਕੰਮ ਤਰਕੀਬ ਨਾਲ ਕਰਨੇ ਨੇ। ਆਪਣੇ ਆਪ ਨੂੰ ਕੁਛ ਜ਼ਿਆਦਾ ਇਹ ਨਹੀਂ ਸੋਚਣਾ ਕਿ ਭਾਈ ਇਹ ਕੰਮ ਕੀਤਾ ਜਾਵੇ ਨਾ, ਸ਼ਸ਼ੋ ਪੰਜ 'ਚ ਜਾਨੀ ਮਨ ਨੂੰ ਡਿਸਟਰਬ ਕਰਕੇ ਕੋਈ ਕੰਮ ਨਹੀਂ ਕਰਨਾ। ਕੌਨਫੀਡੈਂਸ ਨਾਲ ਕਰੋਗੇ ਤਾਂ ਹਰ ਤਰ੍ਹਾਂ ਨਾਲ ਹਰ ਚੀਜ਼ ਰੁਕਾਵਟ ਦੂਰ ਹੋਏਗੀ। ਚੱਲਦੇ ਪਾਣੀ ਦੇ ਉੱਪਰੋਂ ਲੰਘ ਰਹੇ ਹੋ ਜਾਂ ਕਿਤੇ ਧਾਰਮਿਕ ਸਥਾਨ 'ਤੇ ਜਾ ਰਹੇ ਹੋ ਤਾਂ ਦੁੱਧ ਜ਼ਰੂਰ ਲੈ ਕੇ ਜਾਓ ਜਾਂ ਦਹੀਂ ਵੀ ਤੁਸੀਂ ਰੱਖ ਸਕਦੇ ਹੋ ਧਾਰਮਿਕ ਸਥਾਨ 'ਤੇ। ਸਕੋਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਚੰਦਰਮਾ ਦਾ ਨਕਸ਼ਤਰ ਅੱਜ ਵਧੀਆ, ਤੁਹਾਡੇ ਲਈ ਦਿਨ ਅੱਛਾ ਜਾਏਗਾ। ਆਪਣੇ ਆਪ ਤੇ ਕਿਸਮਤ ਤੇ ਭਰੋਸਾ ਵੀ ਵਧੇਗਾ, ਸ਼ਾਪਿੰਗ ਵੀ ਹੋਏਗੀ, ਚੰਗੇ ਕੰਮ ਹੋਣਗੇ ਤੇ ਸਿਤਾਰੇ ਤੁਹਾਡੇ, ਗ੍ਰਹਿ ਤੁਹਾਡੇ ਬਹੁਤ ਅੱਛੇ ਚੱਲਦੇ ਪਏ ਆ। ਚੰਦਰ ਦਾ ਨਕਸ਼ਤਰ ਮਿੱਤਰ ਹੀ ਹੈ। ਇਮੋਸ਼ਨਲ ਰਵੋਗੇ, ਮਾਤਾ ਦੀ ਸਿਹਤ ਠੀਕ ਹੁੰਦੀ ਜਾਏਗੀ, ਛੋਟੀ ਵੱਡੀ ਯਾਤਰਾ ਸਫਲਕਾਰੀ ਰਹੇਗੀ, ਕੰਮਾਂ ਕਾਰ ਪਹਿਲਾਂ ਦੀ ਤਰ੍ਹਾਂ ਠੀਕ ਠਾਕ ਚੱਲਣਗੇ। ਕੋਸ਼ਿਸ਼ ਇਹ ਕਰਨੀ ਹੈ ਕਿ ਅੱਜ ਮੱਸਿਆ ਦੇ ਦਿਨ ਤੇ ਕਿਸੇ ਧਾਰਮਿਕ ਸਥਾਨ ਤੇ ਜਾਓ, ਮੱਥਾ ਟੇਕੋ, ਆਪਣੇ ਗੁਰੂ ਨੂੰ, ਆਪਣੇ ਇਸ਼ਟ ਨੂੰ ਪੀਲੇ ਫੁੱਲਾਂ ਦਾ ਹਾਰ ਚੜ੍ਹਾ ਕੇ ਆਓ, ਇਹੀ ਤੁਹਾਡੇ ਦਿਨ ਦਾ ਉਪਾਅ ਰਹੇਗਾ। ਅਗਲੀ ਰਾਸ਼ੀ ਸੈਜੀਟੇਰੀਅਸ ਯਾਨੀ ਧਨੂ ਰਾਸ਼ੀ ਦੀ ਗੱਲ ਕਰਦੇ ਹਾਂ ਆਪਾਂ। ਧਨੂ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲਦੇ ਪਏ ਨੇ ਗ੍ਰਹਿਾਂ ਮੁਤਾਬਕ ਸ਼ਰਵਣ ਨਕਸ਼ਤਰ ਚੱਲ ਰਿਹਾ। ਸ਼ਰਵਣ ਨਕਸ਼ਤਰ ਜੋ ਹੈ ਇਹ ਚੰਦਰ ਦਾ ਨਕਸ਼ਤਰ ਤੇ ਚੰਦਰ ਤੁਹਾਡੇ ਅੱਠਵੇਂ ਖਾਨੇ ਦਾ ਮਾਲਕ। ਅਸ਼ਟਮੀ 'ਚ ਜਦੋਂ ਵੀ ਥੋੜ੍ਹੀ ਪਾਵਰ 'ਚ ਹੋਵੇ ਜਾਂ ਦੂਸਰੇ ਸਥਾਨ ਵਿੱਚ ਹੋਵੇ ਤਾਂ ਘਰੇਲੂ ਥੋੜ੍ਹੀ ਪਰੇਸ਼ਾਨੀ, ਨੋਕ ਝੋਕ ਵੱਧ ਜਾਂਦੀ ਹੈ। ਵੈਸੇ ਵੀ ਮੱਸਿਆ ਦਾ ਦਿਨ, ਹਰ ਤਰ੍ਹਾਂ ਦੇ ਨਸ਼ੇ ਤੋਂ ਦੂਰੀ ਬਣਾ ਕੇ ਰੱਖੋ, ਆਪਣੇ ਭੇਤ ਕਿਸੇ ਨੂੰ ਦਿਓ ਨਾ। ਤੇ ਸ਼ਨੀ ਤੀਸਰੇ ਸਥਾਨ ਵਿੱਚ ਹੈ ਔਰ ਸ਼ੁੱਕਰ ਰਾਹੂ ਚੌਥੇ ਸਥਾਨ ਵਿੱਚ ਹੈ। ਗੱਡੀ ਦੇ ਲਈ, ਲਗਜ਼ਰੀ ਚੀਜ਼ਾਂ ਲਈ, ਸ਼ਾਪਿੰਗ ਲਈ ਅੱਜ ਦਾ ਦਿਨ ਤੁਹਾਡਾ ਵੀ ਅੱਛਾ ਹੈ। ਬਸ ਥੋੜ੍ਹਾ ਜਿਹਾ ਬਾਣੀ 'ਚ ਮਿਠਾਸ ਰੱਖਣੀ ਹੈ ਤੇ ਧਾਰਮਿਕ ਸਥਾਨ 'ਤੇ ਤੁਸੀਂ ਗੁੜ ਜਾਂ ਚੀਨੀ ਦੇ ਸਕਦੇ ਹੋ। ਕੈਪਰੀਕੋਨ ਯਾਨੀ ਮਕਰ ਰਾਸ਼ੀ ਵਾਲਿਆਂ ਨੇ ਅੱਜ ਮੱਸਿਆ ਦੇ ਦਿਨ ਤੇ ਪਾਣੀ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਕੇ ਜਾਂ ਗੰਗਾ ਜਲ ਪਾ ਕੇ ਇਸ਼ਨਾਨ ਜ਼ਰੂਰ ਕਰ ਲੈਣਾ। ਸਿਤਾਰੇ ਤੁਹਾਡੇ ਸ਼ੁਭ ਚੱਲਦੇ ਪਏ ਆ, ਕੌਨਫੀਡੈਂਸ ਤੁਹਾਡਾ ਵਧਿਆ ਹੋਇਆ ਹੈ। ਥੋੜ੍ਹਾ ਜਿਹਾ ਮੌਸਮ ਕਰਕੇ ਨਜ਼ਲਾ, ਜ਼ੁਕਾਮ, ਛਿੱਕਾਂ, ਗਲੇ ਦੀ ਪ੍ਰੋਬਲਮ ਤੰਗ ਕਰ ਰਹੀ ਹੋਵੇ ਤਾਂ ਰਸੋਈ 'ਚ ਬੈਠ ਕੇ ਖਾਣਾ ਖਾਓ ਤੇ ਰਾਤ ਨੂੰ ਮਿੱਠੇ ਦਾ ਸੇਵਨ ਨਾ ਕਰੋ। ਸੂਰਜ ਦੇ ਫਲ ਨੂੰ ਸ਼ੁਭ ਕਰਨ ਲਈ ਜਲਦੀ ਉੱਠੋ, ਸੂਰਜ ਦੇ ਦਰਸ਼ਨ ਕਰੋ, ਸੈਰ ਕਰੋ, ਵਧੀਆ। ਮੱਸਿਆ ਦੇ ਦਿਨ ਕਿਉਂਕਿ ਚੰਦਰਮਾ ਦਿਖਾਈ ਨਹੀਂ ਦਿੰਦਾ, ਪਰ ਸ਼ਾਮ ਨੂੰ ਜੋ ਹੈ ਮੱਸਿਆ ਪੱਖ ਖਤਮ ਹੀ ਹੋ ਜਾਣਾ, ਤਾਂ ਉਹਦੇ ਲਈ ਤੁਸੀਂ ਚੰਦਰਮਾ ਦੇ ਚੌਲ, ਹਲਦੀ, ਦੁੱਧ ਲੰਗਰ 'ਚ ਦੇ ਸਕਦੇ ਹੋ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਲਈ ਚੰਦਰ ਬਾਰ੍ਹਵੇਂ ਸਥਾਨ ਵਿੱਚ ਬੁੱਧ ਤੇ ਸੂਰਜ ਦੇ ਨਾਲ। ਚਲੋ, ਸ਼ਨੀ ਲਗਨ ਵਿੱਚ ਬਿਰਾਜਮਾਨ ਹੈ ਤੁਹਾਡੇ ਤੇ ਚੰਦਰ ਦਾ ਹੀ ਨਕਸ਼ਤਰ ਹੈ। ਵਿਰੋਧੀ ਤੇ ਬੇਸ਼ੱਕ ਦਬੇ ਰਹਿਣਗੇ, ਕੰਮਾਂ ਕਾਰਾਂ ਦੀ ਰਫ਼ਤਾਰ ਪਹਿਲਾਂ ਦੀ ਤਰ੍ਹਾਂ ਠੀਕ ਠਾਕ, ਉੱਚ ਦਾ ਸ਼ੁੱਕਰ ਚੰਗੀ ਕਰੇਗਾ ਤੁਹਾਡੇ ਲਈ। ਥੋੜ੍ਹੀ ਜਿਹੀ ਕਨਫਿਊਜ਼ਨ, ਥੋੜ੍ਹਾ ਜਿਹਾ ਰਿਜ਼ਲਟ ਵਧੀਆ ਨਾ, ਰਿਜ਼ਲਟ ਮੀਨਸ ਕੰਮਕਾਰ ਦੀ ਭੱਜ ਨੱਠ ਜ਼ਿਆਦਾ ਹੈ ਤੇ ਕੰਮਕਾਰ ਦਾ ਰਿਜ਼ਲਟ ਅੱਛਾ ਨਹੀਂ ਆ ਰਿਹਾ, ਜਾਂ ਥੋੜ੍ਹੀ ਮਾਨਸਿਕ ਕਲਪਾਹਟ ਤੁਹਾਨੂੰ ਹੋ ਰਹੀ ਹੈ। ਇੱਕ ਤਾਂ ਰਾਤ ਨੂੰ ਦੁੱਧ ਦਾ ਸੇਵਨ ਨਾ ਕਰੋ ਤੇ ਦੂਜਾ ਸ਼ਨੀ ਨੂੰ ਸ਼ੁਭ ਕਰਨ ਦੇ ਲਈ ਅੱਜ ਦੇ ਦਿਨ ਤੁਸੀਂ ਥੋੜ੍ਹਾ ਚੱਲਦੇ ਪਾਣੀ ਦੇ ਵਿੱਚ, ਵੈਸੇ ਤਾਂ ਨਾਰੀਅਲ ਸ਼ਨੀ ਦਾ ਹੁੰਦਾ ਤਾਂ ਇਹ ਵੀ ਜਲ ਪ੍ਰਵਾਹ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਸੂਰਜ ਬੁੱਧ ਦੇ ਲਈ ਹਰੀ ਮੂੰਗੀ ਲੈ ਕੇ ਲੰਗਰ 'ਚ ਦੇ ਸਕਦੇ ਹੋ। ਤੇ ਚੰਦਰਮਾ ਦੇ ਲਈ ਤੁਸੀਂ ਮਾਂ ਦੇ ਪੈਰੀਂ ਹੱਥ ਲਗਾਓ ਤੇ ਹਰ ਕੰਮ ਪਾਣੀ ਦਾ ਘੁੱਟ ਪੀ ਕੇ ਕਰੋ ਤੇ ਜਾਂ ਪਤਾਸੇ ਦਾ ਸੇਵਨ ਜਾਂ ਪਤਾਸੇ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਚੰਦਰ ਦਾ ਨਕਸ਼ਤਰ ਮਿੱਤਰ ਹੈ। ਔਲਾਦ ਲਈ, ਔਲਾਦ ਦੀ ਸੈਟਿੰਗ ਲਈ ਦਿਨ ਵਧੀਆ ਜਾਏਗਾ ਅੱਜ ਦੇ ਦਿਨ, ਕਿਉਂਕਿ ਮਾਘ ਦੇ ਮਹੀਨੇ ਦੀ ਮੱਸਿਆ ਹੈ। ਆਪਣੇ ਇਸ਼ਟ ਨੂੰ ਮੱਥਾ ਟੇਕਣਾ, ਯਾਦ ਕਰਨਾ, ਮੈਡੀਟੇਸ਼ਨ ਕਰਨਾ ਬ੍ਰਹਿਸਪਤ ਦੇ ਫਲ ਨੂੰ ਸ਼ੁਭ ਕਰਦੀ ਹੈ। ਤਾਂਬੇ ਦੇ ਗਲਾਸ ਪਾਣੀ ਪੀਓ ਤੇ ਤਾਂਬੇ ਦੇ ਦਾ ਤਾਂਬੇ ਦਾ ਭਾਂਡਾ ਕੋਈ ਵੀ ਜਾਂ ਮਸਰਾਂ ਦੀ ਦਾਲ ਤੁਸੀਂ ਲੰਗਰ 'ਚ ਦੇ ਸਕਦੇ ਹੋ, ਹਰੀਆਂ ਸਬਜ਼ੀਆਂ ਦੇ ਸਕਦੇ ਹੋ। ਜੌਂ ਤੇ ਦੁੱਧ ਤੁਸੀਂ ਅੱਜ ਜਲ ਪ੍ਰਵਾਹ ਕਰੋਗੇ ਤਾਂ ਮੱਸਿਆ ਦਾ ਫਲ ਤਾਂ ਮਿਲੇਗਾ ਹੀ, ਨਾਲ ਪਰੇਸ਼ਾਨੀਆਂ ਜੋ ਨੇ ਨਾ ਸਾਨੂੰ ਮਾਨਸਿਕ ਤੌਰ ਤੇ ਨੜਿੰਨਵੇਂ ਤੇ ਜਾ ਕੇ ਕੰਮ ਖਰਾਬ ਹੋ ਰਹੇ ਨੇ, ਉਹ ਵੀ ਤੁਹਾਡੇ ਠੀਕ ਹੋਣੇ ਸ਼ੁਰੂ ਹੋ ਜਾਣਗੇ। ਠੀਕ ਹੋਣੇ ਸ਼ੁਰੂ ਹੋ ਜਾਣਗੇ ਮਤਲਬ ਕੁਦਰਤ ਵੱਲੋਂ ਉਹਨਾਂ ਦੇ ਹੱਲ ਮਿਲਣੇ ਸ਼ੁਰੂ ਹੋ ਜਾਣਗੇ। ਅੰਦਰੋਂ ਕੋਈ ਨਾ ਕੋਈ ਇੰਟਿਊਸ਼ਨ ਜਾਂ ਪਾਵਰ ਜਾਂ ਕੁਦਰਤ ਇਹੋ ਜਿਹਾ ਦੇ ਦਿੰਦੀ ਹੈ। ਤੇ ਕਈ ਵਾਰੀ ਸਾਨੂੰ ਕਈ ਵਾਰੀ ਉਹ ਕਹਿੰਦੇ ਆ ਨਾ ਕਿ ਜੇ ਰਾਮ ਆਉਣਾ ਤਾਂ ਸਵਾਹ ਦੀ ਪੁੜੀ ਨਾਲ ਵੀ ਆ ਜਾਣਾ ਤੇ ਨਹੀਂ ਆਉਣਾ ਤਾਂ ਭਾਵੇਂ ਜਿੱਥੇ ਮਰਜ਼ੀ ਚੱਲ ਜਾਓ, ਬਸ ਉਹੀ ਗੱਲ ਹੈ। ਉਹ ਸਵਾਹ ਦੀ ਪੁੜੀ ਜਿਹੜੀ ਹੈ, ਮਤਲਬ ਜਿਹਨੂੰ ਆਪਾਂ ਐਗਜ਼ਾਮਪਲ ਦਿੰਦੇ ਹਾਂ, ਤਾਂ ਉਹਦਾ ਹੱਲ ਸਾਨੂੰ ਨਜ਼ਰੀਆ ਦੇਖਣ ਨੂੰ ਮਿਲ ਜਾਏਗਾ, ਠੀਕ ਹੈ। ਇਹ ਸੀ ਮਾਘ ਦੀ ਮੱਸਿਆ ਦਾ ਆਪਾਂ ਤੁਹਾਨੂੰ ਦੱਸਿਆ ਕਿ ਸੂਰਜ, ਚੰਦਰ ਤੇ ਬੁੱਧ ਦੀ ਯੁਤੀ ਹੈ ਤੇ ਮੰਗਲ ਦੀ ਵੀ ਦ੍ਰਿਸ਼ਟੀ ਹੈ, ਗੁਰੂ ਦੀ ਵੀ ਦ੍ਰਿਸ਼ਟੀ ਹੈ, ਕੇਤੂ ਦੀ ਵੀ ਦ੍ਰਿਸ਼ਟੀ ਹੈ, ਤੇ ਇਹਨਾਂ ਗ੍ਰਹਿਾਂ ਨੂੰ ਆਪਾਂ ਸ਼ੁਭ ਕਰਨਾ, ਸਹੀ ਰਹਿਣਾ। ਕਿਸੇ ਨੇ ਦੱਸਿਆ ਕਿ ਮੈਨੂੰ ਪੁੱਛਿਆ ਸੀ ਕਿ ਕਿਸੇ ਨੂੰ ਮਰਿਆਂ ਦੇ ਸੁਪਨੇ ਬਹੁਤ ਆਉਂਦੇ ਆ। ਮੱਸਿਆ ਦਾ ਦਿਨ ਆ ਨਾ, ਤਾਂ ਮੱਸਿਆ ਦੇ ਦਿਨਾਂ 'ਚ ਬੜੀ ਨੈਗੇਟਿਵ ਐਨਰਜੀ ਹੁੰਦੀ ਆ। ਕੁਛ ਕੁਛ ਜੀ ਕੁਛ ਕੁਛ ਇਸ ਮੱਸਿਆ ਤੇ ਬਸ ਆਹ ਹੋਣ ਵਾਲਾ, ਆਹ ਹੋਣਾ, ਕੁਛ ਨਹੀਂ ਹੁੰਦਾ। ਬਸ ਤੁਸੀਂ ਆਪਣੇ ਗ੍ਰਹਿਾਂ ਨੂੰ ਮਜ਼ਬੂਤ ਕਰਕੇ ਰੱਖੋਗੇ ਨਾ ਤਾਂ ਇਹਦੇ ਤੁਹਾਨੂੰ ਸਹੀ ਰਹਿੰਦੇ ਆ। ਤਾਂ ਕੀ ਹੈ, ਇੱਕ ਤਾਂ ਅਗਰ ਤੁਹਾਨੂੰ ਲੱਗਦਾ ਕਿ ਤੁਹਾਨੂੰ ਮਰਿਆਂ ਦੇ ਸੁਪਨੇ ਆਉਂਦੇ ਆ, ਦਿਖਦੇ ਆ, ਤਾਂ ਹੋ ਸਕਦਾ ਤੁਹਾਡੇ ਨਾਰਥ ਦਿਸ਼ਾ ਵੱਲ ਤੁਸੀਂ ਸਿਰ ਕਰਕੇ ਪੈ ਰਹੇ ਹੋ। ਅਗਰ ਨਹੀਂ ਪੈ ਰਹੇ ਤਾਂ ਹੋ ਸਕਦਾ ਡਿਸਪੋਜ਼ਲ ਜ਼ੋਨ 'ਚ ਸੌਂ ਰਹੇ ਹੋ। ਜੇ ਉੱਥੇ ਵੀ ਨਹੀਂ ਸੌਂ ਰਹੇ ਤਾਂ ਆਪਣੀ ਸੌਣ ਵਾਲੀ ਦਿਸ਼ਾ ਚੈੱਕ ਜ਼ਰੂਰ ਕਰੋ। ਅਗਰ ਤੁਹਾ ਤੁਸੀਂ ਸਾਊਥ ਵਾਲੀ ਦਿਸ਼ਾ ਵੱਲ ਸਿਰ ਕਰਕੇ ਪੈ ਰਹੇ ਹੋ ਤਾਂ ਉੱਥੇ ਰੈੱਡ ਕਲਰ ਦਾ ਕੁਛ ਨਾ ਕੁਛ ਰੱਖੋ। ਅਗਰ ਤੁਸੀਂ ਈਸਟ ਵਾਲੀ ਦਿਸ਼ਾ ਵੱਲ ਸਿਰ ਕਰਕੇ ਪੈ ਰਹੇ ਹੋ, ਪੂਰਬ ਵਾਲੀ ਦਿਸ਼ਾ ਵੱਲ, ਤਾਂ ਉੱਥੇ ਹਰੇ ਰੰਗ ਦਾ ਕੁਛ ਰੱਖ ਲਓ ਸਿਰਹਾਣੇ। ਅਗਰ ਤੁਸੀਂ ਵੈਸਟ ਵੱਲ ਯਾਨੀ ਪੱਛਮ ਵੱਲ ਸਿਰ ਕਰਕੇ ਪੈ ਰਹੇ ਹੋ ਤਾਂ ਵਾਈਟ ਜਾਂ ਕਰੀਮ ਕਲਰ ਦਾ ਕੁਛ ਸਿਰਹਾਣੇ ਰੱਖੋ। ਰਾਤ ਨੂੰ ਪਾਣੀ ਸਿਰਹਾਣੇ ਰੱਖ ਕੇ ਸਵੇਰੇ ਪਿੱਪਲ ਦੀ ਜੜ੍ਹ ਨੂੰ ਪਾਓ, ਬੋਹੜ ਦੀ ਜੜ੍ਹ ਨੂੰ ਪਾਓ। ਤੇ ਜ਼ਰੂਰੀ ਹੈ ਕਿ ਜਦੋਂ ਤੁਸੀਂ ਸੌਣਾ ਹੈ ਤਾਂ ਹੱਥ ਜੋੜ ਕੇ ਆਪਣੇ ਵੱਡੇ ਵਡੇਰਿਆਂ ਨੂੰ ਯਾਦ ਕਰਨਾ ਕਿ ਤੁਹਾਡੀ ਕਿਰਪਾ ਤੁਹਾਡੇ ਹੀ ਆ ਅਸੀਂ, ਤੇ ਜੋ ਤੁਸੀਂ ਜਿੱਥੇ ਵੀ ਹੋ ਪਰਮਾਤਮਾ ਤੁਹਾਨੂੰ ਸ਼ਾਂਤੀ ਰੱਖੇ ਤੇ ਸਾਨੂੰ ਵੀ ਸ਼ਾਂਤੀ ਰੱਖੇ। ਤੇ ਆਪਣੇ ਵੱਡੇ ਵਡੇਰਿਆਂ ਤੇ ਦਸਵੀਂ ਦਾ ਮੱਥਾ ਟੇਕੋ ਕਿ ਅਸੀਂ ਤੁਹਾਡੀ ਮਾਨਤਾ ਕਰਦੇ ਹਾਂ, ਤੁਹਾਡੀ ਕਿਰਪਾ ਸਾਡੇ ਤੇ ਆਸ਼ੀਰਵਾਦ ਬਣਿਆ ਰਹੇ। ਤੁਹਾਡੇ ਦੁਸ਼ਮਣ ਨਹੀਂ ਹੈ, ਮਰੇ ਹੋਏ ਨੇ ਜੋ ਅਤੇ ਜੋ ਤੁਹਾਨੂੰ, ਜੇ ਤੁਹਾਡੇ ਜਾਣ ਪਹਿਚਾਣ ਦੇ ਨਹੀਂ ਉਹ ਤੁਹਾਨੂੰ ਦਿਖਦੇ ਆ, ਜਾਂ ਤੁਸੀਂ ਮੰਨ ਲਓ ਕਿ ਕੋਈ ਦੂਰ ਦਾ ਹੈ ਅਤੇ ਉਹ ਕਿਤੇ ਤੁਹਾਨੂੰ ਦਿਖ ਰਿਹਾ, ਤਾਂ ਜ਼ਰੂਰ ਕੁਛ ਨਾ ਕੁਛ ਐਨਰਜੀ ਇਫੈਕਟ ਹੋਈ ਆ। ਤਾਂ ਆਪਣੀ ਐਨਰਜੀ ਨੂੰ ਸ਼ੁਭ ਕਰਨ ਦੇ ਲਈ ਤੁਹਾਨੂੰ ਇੱਕ ਉਪਾਅ ਦੱਸਦੀ ਹਾਂ। ਇੱਕ ਨਾਰੀਅਲ ਲਿਓ, ਆਪਣੇ ਤੋਂ ਸੱਤ ਵਾਰ ਵਾਰ ਕੇ ਕਿ ਜੋ ਵੀ ਜਿਸ ਤਰ੍ਹਾਂ ਮੇਰਾ ਔਰਾ ਡਿਸਟਰਬ ਹੋਇਆ ਜਾਂ ਜਿਸ ਤਰ੍ਹਾਂ ਔਰਾ ਮੇਰਾ ਕਿੱਦਾਂ ਕਿਤੇ ਇੱਧਰ ਉੱਧਰ। ਕਈ ਵਾਰੀ ਨਾ ਲੋਕ, ਲੋਕਾਂ ਦੀ ਐਨਰਜੀ ਇੱਦਾਂ ਦੀ ਆ ਕਿ ਕੁਛ ਕੁਛ ਸੋਚ ਕੇ ਕਰਕੇ ਕਿਤੇ ਕੁਛ ਰੱਖਿਆ ਸੀ, ਉਹ ਤੋਂ ਲੰਘ ਗਏ ਜਾਣੇ ਅਣਜਾਣੇ ਵਿੱਚ, ਹੈ ਨਾ। ਵੈਸੇ ਇਹ ਚੀਜ਼ਾਂ ਜ਼ਿਆਦਾ ਇਫੈਕਟ ਕਰਦੀਆਂ ਨਹੀਂ, ਪਰ ਜਦੋਂ ਆਪਣੇ ਸਟਾਰ ਖਰਾਬ ਹੋਣ ਤਾਂ ਇਫੈਕਟ ਕਰ ਵੀ ਜਾਂਦੀਆਂ ਨੇ। ਐਵੇਂ ਆਪਾਂ ਸਹੁੰਆਂ ਖਾਈ ਜਾਈਏ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੈ। ਤਾਂ ਤੁਸੀਂ ਇੱਕ ਨਾਰੀਅਲ ਲੈ ਕੇ ਆਪਣੇ ਤੋਂ ਸੱਤ ਵਾਰ ਵਾਰ ਕੇ ਉਹਨੂੰ ਜਲ ਪ੍ਰਵਾਹ ਕਰ ਦਿਓ ਅਤੇ ਉਹ ਇਹ ਨਾ ਹੁਣ ਪੁੱਛੋ ਕਿ ਪੁੱਠਾ ਵਾਰਨਾ, ਸਿੱਧਾ ਵਾਰਨਾ, ਜਿੱਧਰ ਨੂੰ ਮਰਜ਼ੀ ਵਾਰੋ, ਤਾਂ ਤੁਹਾਨੂੰ ਇਹ ਸੁਪਨੇ ਜੋ ਹੈ ਠੀਕ ਹੋਣੇ ਸ਼ੁਰੂ ਹੋ ਜਾਣਗੇ ਅਤੇ ਬਾਕੀ ਸਭ ਕੁਛ ਅੱਛਾ ਹੋਏਗਾ। ਸੌਣ ਤੋਂ ਪਹਿਲਾਂ ਜਾਂ ਸਵੇਰੇ ਉੱਠ ਕੇ ਕੇਸਰ ਮੱਥਾ ਜੀਭ ਧੁੰਨੀ 'ਤੇ ਲਗਾਓ, ਉਹ ਬ੍ਰਹਿਸਪਤ ਕਾਇਮ ਹੋ ਜਾਂਦਾ। ਪਿੱਪਲ ਦੇ ਜਾਂ ਬਰੋਟੇ ਨੂੰ ਪਾਣੀ ਪਾਓ, ਉਹਦੇ ਨਾਲ ਵੀ ਗ੍ਰਹਿ ਸ਼ੁਭ ਹੋ ਜਾਂਦੇ ਆ, ਜਾਂ ਨਿੰਮ ਨੂੰ ਪਾਣੀ ਪਾਓ ਅਤੇ ਇਹਦੇ ਨਾਲ ਵੀ ਅੱਛਾ ਹੋ ਜਾਂਦਾ। ਅਤੇ ਆਪਣੀ ਨੌਰਥ ਦਿਸ਼ਾ ਸਾਫ਼ ਕਰ ਲਓ। ਠੀਕ ਹੈ ਜੀ, ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।